ਗੱਲਬਾਤ ਕਰਨ ਦੇ ਲਈ ਇੱਥੇ ਵਾਟਰ ਕੈਨਨ ਵਾਲਾ ਨਵਦੀਪ ਮੌਜੂਦ ਆ। ਬਾਈ ਜੀ, ਇੱਕ ਸਾਲ ਹੋ ਗਿਆ, ਕੀ ਲੱਗਦਾ ਕਿ ਸਰਕਾਰ ਹੋਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਆ? ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਕਿੰਨੇ ਮਰਨ ਕਰਾਰੇ ਬੈਠੇ ਨੇ?
ਸ਼ਰਮ ਨਹੀਂ ਹੈਗੀ ਬਾਬਾ ਜੀ ਸਰਕਾਰ ਨੂੰ, ਹੈ ਨਾ, ਵੀ ਇੱਕ ਸਾਲ ਤੋਂ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਰੁਲ ਰਿਹਾ ਹੈ ਨਾ। ਵੀ ਯਾਰ ਗੱਲਬਾਤ ਕਰਕੇ ਮਸਲਿਆਂ ਨੂੰ ਹੱਲ ਕਰੋ, ਹੈ ਨਾ। ਪਰ ਕੱਲ ਦੀ ਮੀਟਿੰਗ, ਉਹ ਮੀਟਿੰਗ ਵੀ ਜਦੋਂ ਡੱਲੇਵਾਲ ਸਾਹਿਬ ਨੂੰ ਮਤਲਬ 3 ਮਹੀਨੇ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਹੈ ਨਾ, ਫੇਰ ਜਮਾ ਆ ਕੇ ਉਹਨਾਂ ਨੇ ਇੱਕ ਗੱਲਬਾਤ ਦਾ ਸੱਦਾ ਭੇਜਿਆ ਹੈ ਨਾ। ਦੇਖਦੇ ਹਾਂ ਕੱਲ ਨੂੰ ਕੀ ਨਿਕਲਦਾ ਗੱਲਬਾਤ ਦੇ ਅੰਦਰ।
ਵੀ ਸ਼ਾਇਦ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨਾਂ ਸੀ, ਇਲੈਕਸ਼ਨਾਂ ਉਹਨਾਂ ਨੇ ਜਿੱਤਣੀਆਂ ਸੀ, ਜਿੱਤ ਵੀ ਗਏ, ਇਸ ਕਰਕੇ ਹੋ ਸਕਦਾ ਸੀ ਮੀਟਿੰਗ ਜਿਹੜੀ।
ਦੇਖੋ, ਇਲੈਕਸ਼ਨਾਂ ਤੋਂ ਤਾਂ ਬਾਬਾ ਜੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੱਤਣ ਉਹ, ਹੈ ਨਾ, ਪਹਿਲਾਂ ਹਰਿਆਣੇ 'ਚ ਵੀ ਜਿੱਤੇ ਨੇ। ਸਾਡਾ ਕੰਮ ਆ ਸੰਘਰਸ਼ ਕਰਨਾ, ਹੈ ਨਾ। ਠੀਕ ਹੈ, ਠੀਕ ਹੈ। ਜੇ ਉਹਨਾਂ ਨੇ ਇਲੈਕਸ਼ਨਾਂ ਕਰਕੇ ਸਾਨੂੰ ਦਿੱਤਾ ਸੀਗਾ ਉਹ, ਅਸੀਂ ਕਿਹੜਾ ਬਾਬਾ ਜੀ ਪਿੱਛੇ ਹਟ ਗਏ ਫਿਰ, ਹੈ ਨਾ? ਕਿਉਂਕਿ ਸਾਡੇ ਇਤਿਹਾਸ ਨੇ ਨਹੀਂ ਸਾਨੂੰ ਪਿੱਛੇ ਹਟਣਾ ਸਿਖਾਇਆ, ਹੈ ਨਾ, ਸਾਡੇ ਗੁਰੂਆਂ ਨੇ ਨਹੀਂ ਸਾਨੂੰ ਪਿੱਛੇ ਹਟਣਾ ਸਿਖਾਇਆ। ਸਾਡਾ ਕੰਮ ਆ ਸੰਘਰਸ਼ ਕਰਨਾ, ਹੈ ਨਾ, ਵੀ ਇਹ ਜਿਹੜੀ ਕਿਸਾਨੀ ਆ, ਇਹ ਖੇਤੀ ਆ, ਇਹ ਬਚੀ ਰਹੇ ਬਾਬੇ ਨਾਨਕ ਦੀ। ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਜਹਾਜ਼ ਆਇਆ ਅਮਰੀਕਾ ਤੋਂ, ਹੈ ਨਾ, ਆ ਕੇ ਆਪਣਾ ਅੰਮ੍ਰਿਤਸਰ ਉਤਰਿਆ, ਹੈ ਨਾ। ਸਾਂਭ ਲਿਆ ਬਾਈ ਕਿਸੇ ਨੇ? ਕੋਈ ਨਹੀਂ ਸਾਂਭਦਾ ਤੁਹਾਨੂੰ, ਹੈ ਨਾ। ਇਹ ਧਰਤੀ ਸਾਂਭੂਗੀ ਸਾਨੂੰ, ਠੀਕ ਹੈ। ਜੇ ਇਹ ਧਰਤੀ ਨੂੰ ਜੇ ਬਚਾਵਾਂਗੇ, ਲੜਾਂਗੇ ਇਹਦੇ ਪਿੱਛੇ, ਤਾਂ ਹੀ ਤਾਂ ਸਾਂਭੂਗੇ। ਸੰਘਰਸ਼ ਕਰਾਂਗੇ, ਖੇਤੀ ਨਾਲ ਜੁੜੇ ਰਹਾਂਗੇ, ਹੈ ਨਾ। ਤੇ ਬਾਈ ਸੰਘਰਸ਼ ਕਰਨਾ ਸਭ ਦਾ ਫਰਜ਼ ਆ, ਸੰਘਰਸ਼ ਕਰਦੇ ਰਹੋ। ਅਕਾਲ ਪੁਰਖ ਨੇ ਬਾਬਾ ਜੀ, ਇਹ ਬੰਦਿਆਂ ਦੇ ਵੱਸ ਦੇ ਨਹੀਂ ਹੈਗੇ ਅੰਦੋਲਨ ਚਲਾਉਣੇ, ਇਹ ਵਾਹਿਗੁਰੂ ਨੇ ਚਲਾਏ ਹੋਏ ਨੇ, ਅਕਾਲ ਪੁਰਖ ਨੇ ਚਲਾਏ ਹੋਏ ਨੇ, ਹੈ ਨਾ। ਵੀ ਉਹਨੇ ਆਪਣੇ ਆਪ ਨਿਬੇੜਾ ਕਰ ਦੇਣਾ, ਬਸ ਤੁਸੀਂ ਸੰਘਰਸ਼ ਕਰਦੇ ਰਹੋ, ਠੀਕ ਹੈ ਨਾ, ਲੜਦੇ ਰਹੋ।
ਇੱਕ ਪਾਸੇ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਅਮਰੀਕਾ ਤੋਂ ਜਿਹੜੇ ਨੌਜਵਾਨ ਡਿਪੋਰਟ ਹੋਏ ਨੇ, 33 ਹਰਿਆਣਾ ਦੇ ਨੇ, ਪੰਜਾਬ ਦੇ 30 ਨੇ, ਗੁਜਰਾਤ ਦੇ 33 ਨੇ, ਮਹਾਰਾਸ਼ਟਰ ਦੇ, ਯੂਪੀ ਦੇ, ਪਰ ਉਹਦੇ ਪਿੱਛੇ ਤੁਹਾਨੂੰ ਲੱਗਦਾ ਕਿਉਂਕਿ ਅਮਰੀਕਾ ਨੂੰ ਜਿਹੜਾ ਜਹਾਜ਼ ਜਾਂਦਾ, ਜਦੋਂ ਵੀ ਫਲਾਈਟ ਜਾਂਦਾ ਕੋਈ, ਤਾਂ ਉਹ ਅੰਮ੍ਰਿਤਸਰ ਤੋਂ ਨਹੀਂ ਜਾਂਦੀ ਫਲਾਈਟ, ਦਿੱਲੀ ਤੋਂ ਜਾਂਦੀ ਹੈ, ਪਰ ਉਤਾਰੇ ਨੇ ਉਹ ਪੰਜਾਬ ਦੇ ਵਿੱਚ ਆ।
ਗੱਲ ਬਾਈ ਹੁਣ ਪੰਜਾਬ ਡਾਊਨ ਨਹੀਂ ਕਰਨਾ ਇਹਨਾਂ ਨੇ। ਇਹਨਾਂ ਦੇ ਜਿਹੜਾ ਹਿੰਦੂ ਰਾਸ਼ਟਰ ਦਾ ਸੁਪਨਾ ਦੇਖਦੇ ਨੇ ਇਹ, ਉਹਦੇ 'ਚ ਅੜਿੱਕਾ ਕੌਣ ਪਾਉਂਦਾ ਆ? ਪੰਜਾਬ ਪਾਉਂਦਾ ਹੈ ਨਾ, ਇਹ ਲੜਦੇ ਲੋਕ ਪਾਉਂਦੇ ਨੇ, ਹੈ ਨਾ, ਠੀਕ ਹੈ ਨਾ। ਸਾਨੂੰ ਮੁਬਾਰਕ ਆ ਤੁਹਾਨੂੰ, ਤੁਹਾਡਾ ਰਾਸ਼ਟਰ ਮੁਬਾਰਕ ਹੈ ਨਾ, ਠੀਕ ਹੈ ਨਾ। ਪਰ ਭਾਈ ਜਦੋਂ ਤੱਕ ਇਹ ਲੋਕ ਨੇ, ਇਹਨਾਂ ਲੋਕਾਂ ਨੇ 93% ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਹੈ ਨਾ, ਠੀਕ ਹੈ ਨਾ। ਇਹ ਇਸ ਦੇਸ਼ ਦੇ ਉੱਤੇ ਹੱਕ ਜਤਾਉਂਦੇ ਨੇ ਅਸੀਂ, ਹੈ ਨਾ, ਵੀ ਅਸੀਂ ਰਾਜ ਵੀ ਕਰਨਾ ਇੱਕ ਦਿਨ ਇਸ ਦੇਸ਼ ਦੇ ਉੱਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਪਰ ਇਹ ਡਾਊਨ ਕਰਨਾ ਚਾਹੁੰਦੇ ਨੇ। ਇਹ ਇਕੱਲੇ ਐਵੇਂ ਨਹੀਂ ਵੀ ਉਦੋਂ ਜਹਾਜ਼ ਉਤਾਰ ਗਿਆ ਨਾ, ਨਸ਼ਿਆਂ ਵਾਲੇ ਪਾਸੇ ਨੂੰ ਵੀ ਸਾਡੇ ਇੱਥੇ ਮੁੰਡਿਆਂ ਨੂੰ ਰੋਜ਼ਗਾਰ ਨਾ ਦੇ ਕੇ, ਹੈ ਨਾ, ਠੀਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਜਾਂਦੀ ਹੈ, ਹੈ ਨਾ, ਠੀਕ ਹੈ। ਸਭ ਕੁਝ ਸਾਰਾ ਤੁਸੀਂ ਦੇਖ ਰਹੇ ਹੋ ਵੀ ਕਿਵੇਂ ਡਾਊਨ ਕਰੀਏ ਇਸ ਪੀੜ੍ਹੀ ਨੂੰ, ਹੈ ਨਾ। ਪਰ ਇਹ ਲੋਕ ਲੜ ਰਹੇ ਨੇ। ਹੁਣ ਦੇਖੋ, ਸਾਡੇ ਬਾਬੇ ਲੜ ਰਹੇ ਨੇ, ਹੈ ਨਾ, ਠੀਕ ਹੈ, ਸਾਡੇ ਬਾਪੂ ਹੁਣੀ ਲੜ ਰਹੇ ਨੇ, ਹੈ ਨਾ, ਅਸੀਂ ਲੜ ਰਹੇ ਹਾਂ, ਇੱਕ ਪੀੜ੍ਹੀ ਹੋਰ ਸਾਡੇ ਤੋਂ ਸਿੱਖ ਰਹੀ ਆ ਲੜਨਾ, ਹੈ ਨਾ। ਵੀ ਤੁਸੀਂ ਯਾਰ ਇੰਨੀਆਂ ਪੀੜ੍ਹੀਆਂ ਨੂੰ ਨਹੀਂ ਦਬਾ ਸਕਦੇ। ਤੁਸੀਂ ਸਭ ਕੁਝ ਕਰਕੇ ਦੇਖ ਲਿਆ, ਤੁਸੀਂ 84 ਵੀ ਕਰਕੇ ਦੇਖ ਲਈ, ਸਾਰੇ ਪਾਸੇ ਨੂੰ ਕਰਕੇ ਦੇਖ ਲਿਆ, ਇਹ ਦੱਬ ਗਏ। ਇਹ ਲੋਕ ਤਾਂ ਜਦੋਂ ਤੱਕ ਆਪਣਾ ਰਾਜ ਨਹੀਂ ਨਾ ਆਉਂਦਾ, ਹੈ ਨਾ, ਉਦੋਂ ਤੱਕ ਲੜਨਗੇ, ਹੈ ਨਾ। ਉਹ ਰਾਜ ਆਊਗਾ ਜਿੱਥੇ ਸਾਰਾ ਦੇਸ਼ ਸੁਖੀ ਬਸੂਗਾ, ਹੈ ਨਾ। ਕਿਉਂਕਿ ਬਾਬਾ ਜੀ ਜਿੱਥੇ ਖੜੇ ਨੇ, ਸਾਡੇ ਗੋਲੇ ਮਾਰਦੇ ਨੇ, ਸਭ ਕੁਝ ਅਸੀਂ ਤਾਂ ਦਿੱਤਾ ਹੋਇਆ ਇਹਨਾਂ ਨੂੰ, ਹੈ ਨਾ। ਪਰ ਇਹ ਹੈ ਵੀ ਅਸੀਂ ਰਾਜ ਸਾਂਭਿਆ ਨਹੀਂ ਸੀਗਾ, ਅਸੀਂ ਕੀ ਕਰਦੇ, ਜਿੱਤ ਜਿੱਤ ਕੇ ਇਹਨਾਂ ਨੂੰ ਦਿੰਦੇ ਰਹਿੰਦੇ ਸੀ। ਸਾਨੂੰ ਕੀ ਪਤਾ ਸੀਗਾ ਇਹ ਸਾਡੇ ਵੈਰੀ ਬਣ ਜਾਣਗੇ ਇੱਕ ਦਿਨ।
ਲੱਗਦਾ ਕਿ ਲੋਕ ਥੋੜੇ ਜਿਹੇ ਸਮਝਦਾਰ ਹੋ ਜਾਣਗੇ?
ਲੋਕ ਤਾਂ ਬਹੁਤ ਸਮਝਦਾਰ ਨੇ। ਦੇਖੋ ਕਿੰਨੀ ਜਨਤਾ ਇੱਥੇ ਹੈ ਨਾ, ਕਿੰਨੀ ਸੰਗਤ ਆਈ ਹੋਈ ਹੈ। ਸਮਝਦਾਰ ਹੀ ਤਾਂ ਹੈਗੇ ਨੇ ਜਿਹੜੇ ਆਪਣੇ ਹੱਕਾਂ ਪਿੱਛੇ ਲੜਨ ਆਏ ਹੋਏ ਨੇ, ਹੈ ਨਾ। ਜਿਹੜੇ ਬੇਵਕੂਫ ਲੋਕ ਨੇ ਤਾਂ ਘਰੇ ਬੈਠੇ ਨੇ, ਹੈ ਨਾ।
ਯਾਰ, ਦੇਸ਼ ਭਗਤੀ ਕੀ ਹੁੰਦੀ ਹੈ ਬਾਬਾ ਜੀ, ਹੈ ਨਾ? ਦੇਸ਼ ਭਗਤੀ ਇਹ ਹੁੰਦੀ ਹੈ ਵੀ ਜਿਹੜਾ ਦੇਸ਼ ਦੀ ਕਮੀਆਂ ਪਿੱਛੇ ਲੜੇ, ਹੈ ਨਾ, ਦੇਸ਼ ਨੂੰ ਸੁਧਾਰਨ ਪਿੱਛੇ ਲੜੇ। ਉਹ ਉਠਾ ਕੇ ਫਲਾਣੇ ਦੀ ਜੈ ਕਰਤੀ ਜੀ, ਫਲਾਣਾ ਢਮਕਾਣਾ ਕਰਦਾ, ਜਿੰਦਾਬਾਦ ਕਰਦਾ, ਉਹਦੇ ਨਾਲ ਨਹੀਂ ਦੇਸ਼ ਬਚਿਆ ਕਰਦੇ। ਦੇਸ਼ ਐਵੇਂ ਬਚਿਆ ਕਰਦੇ ਜਦੋਂ ਦੇਸ਼ ਦੀ ਕਮੀਆਂ ਖਿਲਾਫ ਲੜੋਗੇ। ਨਹੀਂ, ਇਹ ਲੋਕ ਨੇ ਦੇਸ਼ ਭਗਤ ਲੋਕ ਨੇ, ਠੀਕ ਹੈ ਨਾ? ਇਹ ਬਚਾਉਣਗੇ, ਹੈ ਨਾ? ਇਹ ਸਰਬੱਤ ਦਾ ਭਲੇ ਦਾ ਰਾਜ ਵੀ ਲੈ ਕੇ ਆਉਣਗੇ, ਜਿੱਥੇ ਸਾਰੇ ਸੁਖੀ ਵਸਣਗੇ, ਹੈ ਨਾ? ਔਰ ਸਾਰੇ, ਨਾ ਕੋਈ ਧਰਮ ਦੇ ਨਾਂ ਤੇ ਲੜਾਈ, ਨਾ ਕੋਈ ਜਾਤ ਪਾਤ ਦੇ ਨਾਂ ਤੇ ਲੜਾਈ, ਹੈ ਨਾ? ਬਾਬੇ ਨਾਨਕ ਦਾ ਫਲਸਫਾ ਚੱਲੂਗਾ, ਹੈ ਨਾ? ਉਹ ਕਲਾ ਵਰਤਣੀ ਹੈ, ਵਰਤ ਰਹੀ ਹੈ ਬਾਬਾ ਜੀ, ਤੇ ਚੜ੍ਹਦੀ ਕਲਾ ਹੋਣੀ ਹੈ।
ਭਾਜੀ, ਬਹੁਤ ਲੋਕਾਂ ਦੇ ਮਨਾਂ 'ਚ ਸਵਾਲ ਆ, ਕਹਿੰਦੇ ਨਵਦੀਪ ਦੇ ਨਾਲ ਬਹੁਤ ਕੁਝ ਹੋਇਆ, ਜੇਲ੍ਹਾਂ ਤੱਕ ਵੀ ਗਿਆ ਨਵਦੀਪ, ਤਸ਼ੱਦਦ ਝੱਲਿਆ ਜੇਲ੍ਹਾਂ ਦੇ ਵਿੱਚ, ਪਰ ਕਹਿੰਦੇ ਫੇਰ ਵੀ ਅੰਦੋਲਨ ਦੇ ਵਿੱਚ ਆ, ਕੋਈ ਹੋਰ ਨੌਜਵਾਨ ਹੁੰਦਾ ਸ਼ਾਇਦ ਪਿੱਛੇ ਹਟ ਜਾਂਦਾ।
ਨਾ ਨਾ, ਕੋਈ ਨਹੀਂ ਹਟਦਾ ਬਾਬਾ ਜੀ, ਹੈ ਨਾ? ਜਿਸ ਜਿਸ ਨੌਜਵਾਨ ਨੇ ਆਪਣੇ ਇਤਿਹਾਸ ਪੜ੍ਹੇ ਹੋਏ ਨੇ, ਠੀਕ ਹੈ, ਜਿਹੜਾ ਬਾਬੇ ਨਾਨਕ ਦੇ ਫਲਸਫੇ ਤੇ ਚੱਲਦਾ ਆ, ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਨ੍ਹਾਂ ਦੇ ਕਿਰਪਾ ਹੈ ਨਾ, ਉਹ ਕਦੇ ਪਿੱਛੇ ਨਹੀਂ ਹਟ ਸਕਦੇ ਬਾਬਾ ਜੀ, ਹੈ ਨਾ? ਸਾਡੇ ਤਾਂ ਛੋਟੇ ਛੋਟੇ ਸਾਹਿਬਜ਼ਾਦੇ ਸੀਗੇ, ਉਹ ਨਹੀਂ ਪਿੱਛੇ ਹਟੇ, ਆਪਾਂ ਕਿਵੇਂ ਪਿੱਛੇ ਹਟ ਜਾਈਏ ਬਾਬਾ ਜੀ? ਅਸੀਂ ਤਾਂ ਹੀ ਕਹਿੰਦੇ ਆ ਵੀ ਇਤਿਹਾਸ ਪੜ੍ਹੋ ਆਪਣਾ, ਹੈ ਨਾ, ਬਾਣੀ ਨਾਲ ਜੁੜੋ, ਹੈ ਨਾ? ਜਦੋਂ ਅਸੀਂ ਸਵੇਰੇ ਅਰਦਾਸ ਕਰਦੇ ਆ ਨਾ ਉੱਠ ਕੇ, ਹੈ ਨਾ, ਨਿਤਨੇਮੀ ਲੋਕ ਅਸੀਂ, ਹੈ ਨਾ, ਜਦੋਂ ਫਿਰ ਅਰਦਾਸ ਅਸੀਂ ਪੜ੍ਹਦੇ ਆ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਦੇਗਾਂ 'ਚ ਉਬਾਲੇ ਗਏ, ਵੀ ਉਹਨਾਂ ਨੂੰ ਤਾਂ ਕਿੰਨੇ ਕਿੰਨੇ ਵੱਡੇ ਵੱਡੇ ਤਸੀਹੇ ਸਹੇ ਨੇ, ਹੈ ਨਾ? ਅਸੀਂ ਤਾਂ ਤਸੀਹੇ ਅਜੀ ਕਿੰਨੇ 4 ਮਹੀਨੇ ਦੀ ਜੇਲ੍ਹ ਕੱਟ ਕੇ ਆਏ ਆ, ਠੀਕ ਹੈ, ਚੱਡੇ ਤਾਂ ਪੱਟੇ ਨੇ ਨਾ, ਕਿੱਡੀ ਕੁ ਵੱਡੀ ਗੱਲ ਹੋ ਗਈ, ਹੈ ਨਾ? ਜਿੱਦਣ ਬਾਬਾ ਜੀ ਆਖਰੀ ਸਾਹ ਨਾ, ਜਿੱਦਣ ਆਖਰੀ ਸਾਹ ਤੱਕ ਲੜਾਂਗੇ, ਜਿੱਦਣ ਕੁਰਬਾਨ ਹੋ ਗਏ, ਫਿਰ ਹਾਂ ਪਿੱਛੇ ਢਾਹ ਲੈਂਗੇ ਸਰਕਾਰਾਂ, ਹੈ ਨਾ? ਉਹ ਪਿੱਛੇ ਨਹੀਂ ਹਟ ਸਕਦੇ, ਕਿਉਂਕਿ ਨਾ ਲੋਕਾਂ ਨੂੰ ਸਾਡੇ ਤੋਂ ਬਹੁਤ ਉਮੀਦਾਂ ਨੇ, ਠੀਕ ਹੈ, ਵੀ ਇਹ ਨੌਜਵਾਨ ਤੁਰੇ ਹੋਏ ਨੇ ਅੱਗੇ ਨੂੰ ਹੋ ਕੇ, ਹੈ ਨਾ? ਚਾਹੇ ਅਸੀਂ ਵੀਡੀਓ ਪਾ ਦਿੰਦੇ ਆ, ਉਹਨੂੰ ਥੋੜੇ ਵੱਧ ਲੋਕ ਦੇਖ ਲੈਂਦੇ, ਸਾਡੇ ਕਰਕੇ 20-50 ਮੁੰਡੇ ਇਕੱਠੇ ਹੋ ਜਾਂਦੇ ਨੇ, ਹੈ ਨਾ? ਵੀ ਸਾਨੂੰ ਆਪਣੇ ਤੋਂ ਵੀ ਉਮੀਦ ਆ, ਸੰਗਤ ਤੋਂ ਵੀ ਉਮੀਦ ਆ ਵੀ ਅਸੀਂ ਇਸ ਕੌਮ ਦਾ ਭਲਾ ਕਰਾਂਗੇ, ਹੈ ਨਾ? ਇਸ ਬਾਬੇ ਨਾਨਕ ਦੀ ਖੇਤੀ ਨੂੰ ਬਚਾਵਾਂਗੇ, ਆਪਣੇ ਆਉਣ ਵਾਲੇ ਮੁੰਡਿਆਂ ਨੂੰ ਇਸ ਖੇਤੀ ਨਾਲ ਜੋੜਾਂਗੇ, ਕਿਉਂਕਿ ਇਹ ਕਿੱਤਾ ਬਾਈ ਸਾਨੂੰ ਸੱਚਖੰਡ ਲੈ ਕੇ ਜਾਂਦਾ ਹੈ ਨਾ। ਹੁਣ ਬਾਬੇ ਨਾਨਕ ਨੇ ਖੇਤੀ ਦੇ ਨਾ ਪੰਥ ਦੇਤਾ ਸੀਗਾ, ਖੇਤੀ ਦੇਣ ਦੀ ਕੀ ਲੋੜ ਸੀਗੀ? ਉਹਨਾਂ ਨੂੰ ਪਤਾ ਸੀਗਾ ਵੀ ਸੱਚੀ ਸੁੱਚੀ ਕਿਰਤ ਆ, ਕਿਸੇ ਨਾਲ ਕੋਈ ਠੱਗੀ ਨਹੀਂ ਕਰਨੀ, ਠੋਰੀ ਨਹੀਂ ਕਰਨੀ, ਹੈ ਨਾ? ਨਾਮ ਜਪਣਾ, ਪਰਿਵਾਰ ਪਾਲਣਾ, ਇਹੀ ਸੱਚਖੰਡ ਜਾਣ ਦਾ ਰਾਹ ਆ। ਤੇ ਬਾਬਾ ਜੀ, ਇਹਨੂੰ ਤਾਂ ਬਚਾਉਣਾ ਪੈਣਾ, ਇਹਦੇ ਤਾਂ ਪਹਿਰਾ ਦੇਣਾ ਪੈਣਾ ਫਿਰ।
ਨਵਦੀਪ ਬਾਈ, ਉਹਨਾਂ ਨੂੰ ਕੀ ਕਹੋਗੇ ਨੌਜਵਾਨਾਂ ਨੂੰ ਜਿਹੜੇ ਹਲੇ ਵੀ ਬਾਹਰ ਦੀ ਸੋਚ ਰਹੇ ਨੇ ਜਾਂ ਬਾਹਰ ਦੀ ਪਲਾਨਿੰਗਾਂ ਕਰ ਰਹੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਅਮਰੀਕਾ ਨੇ ਡਿਪੋਰਟ ਕਰਕੇ ਭੇਜਤੇ, ਹੋਰ ਵੀ ਤਿਆਰੀ ਆ, ਯੂਕੇ ਵੀ ਤਿਆਰੀ ਕਰ ਬੈਠਾ।
ਕਰ ਰਹੇ ਨੇ। ਅਸੀਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਕਿਸੇ ਨੇ ਨਹੀਂ ਸਾਂਭਣਾ ਭਾਈ, ਇਸ ਧਰਤੀ ਨੇ ਹੀ ਸਾਂਭਣਾ ਤੁਹਾਨੂੰ ਇੱਕ ਦਿਨ, ਹੈ ਨਾ? ਠੀਕ ਹੈ, ਉਹਨਾਂ ਦੇ ਸੰਤਾਂ ਦੇ ਬੋਲ ਨੇ ਹੰਸਾਲੀ ਵਾਲੇ ਬਾਬਿਆਂ ਦੇ, ਹੈ ਨਾ? ਕਹਿੰਦੇ ਵੀ ਤੁਹਾਨੂੰ ਪਾਣੀ, ਤੁਹਾਨੂੰ ਕਹਿੰਦੇ ਜਹਾਜ਼ ਵੀ ਨਹੀਂ ਲੱਭਣੇ ਵਾਪਸ ਆਉਣ ਨੂੰ, ਹੈ ਨਾ? ਇਹ ਗੱਲ ਬਹੁਤ ਪਹਿਲਾਂ ਦੀ ਸੁਣਦਾ ਮੈਂ, ਅੱਜ ਤੋਂ ਨਹੀਂ, 3-4 ਸਾਲ ਤੋਂ ਸੁਣਦਾ ਹੁੰਦਾ ਮੈਂ ਇਹ ਗੱਲ, ਹੈ ਨਾ, ਵੀ ਸੰਤਾਂ ਦੇ ਬੋਲ ਹੁੰਦੇ ਨੇ, ਮਹਾਂਪੁਰਸ਼ ਨੇ, ਹੈ ਨਾ? ਕਹਿੰਦੇ ਵੀ ਤੁਹਾਨੂੰ ਨਾ ਜਹਾਜ਼ ਵੀ ਨਹੀਂ ਲੱਭਣੇ ਵਾਪਸ ਆਉਣ, ਤੁਸੀਂ ਪਾਣੀ ਵਾਲੇ ਜਹਾਜ਼ਾਂ 'ਚ ਲਟਕ ਲਟਕ ਕੇ ਆਓਗੇ, ਠੀਕ ਹੈ? ਤਾਂ ਕਰਕੇ ਕਹਿੰਦੇ ਆ ਵੀ ਭਾਈ, ਪਰ ਹੁਣ ਬਹੁਤ, ਹੁਣ ਜਿਵੇਂ ਕਾਲਜਾਂ 'ਚ ਐਡਮਿਸ਼ਨ ਵੱਧ ਹੋਣ ਲੱਗ ਗਏ, ਰੁਕਣ ਲੱਗ ਗਏ, ਅਸਲੀਅਤ ਸਾਰਿਆਂ ਨੂੰ ਪਤਾ ਲੱਗ ਗਈ। ਕਿਉਂਕਿ ਜਦੋਂ ਅਸੀਂ ਪਹਿਲਾਂ ਪ੍ਰਵਾਸ ਕਰਿਆ ਸੀ ਬਾਹਰ, ਜਿਵੇਂ 84 ਵੇਲੇ ਸਾਡੇ ਨਾਲ ਇਹਨੇ ਘਾਣ ਕੀਤਾ, ਨਸਲਕੁਸ਼ੀ ਕੀਤੀ, ਉਦੋਂ ਸਾਡੀ ਮਜਬੂਰੀ ਹੋ ਗਈ ਸੀ, ਹੈ ਨਾ? ਔਰ ਜਦੋਂ ਅਸੀਂ ਮੰਨਦੇ ਹਾਂ ਵੀ ਸਾਡੀ ਨਸਲਕੁਸ਼ੀ, ਸਾਡਾ ਨੁਕਸਾਨ ਹੋਇਆ, ਪਰ ਉਦੋਂ ਇੱਕ ਅਸੀਂ ਪੋਜ਼ੀਟਿਵ ਚੀਜ਼ ਇਹ ਵੀ ਸੋਚਦੇ ਹਾਂ ਵੀ ਅਸੀਂ ਸਾਰੇ ਕਿਤੇ ਜਾ ਕੇ ਵੱਸ ਗਏ ਸੀਗੇ, ਹੈ ਨਾ? ਅੱਜ ਵਰਲਡ ਦੇ ਅੰਦਰ ਸਿੱਖਾਂ ਦੀ ਗੱਲ ਹੁੰਦੀ ਆ, ਕੌਮ ਦੀ ਗੱਲ ਹੁੰਦੀ ਹੈ ਨਾ, ਠੀਕ ਹੈ? ਉਹ ਸਭ ਕੁਝ ਕਲਾ ਗੁਰੂ ਰਾਮਦਾਸ ਮਹਾਰਾਜ ਨੇ ਵਰਤਾਉਣੀ ਆ, ਕਿਰਪਾ ਹੋਣੀ ਆ, ਰਾਜ ਮਾਣਾਂਗੇ। ਬਸ ਚੜ੍ਹਦੀ ਕਲਾ 'ਚ ਰਹੋ, ਹੈ ਨਾ? ਆਪਣਾ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਇਆ ਕਰੋ, ਅਕਾਲ ਤਖਤ ਸਾਹਿਬ ਦੇ ਅੱਗੇ ਨਤਮਸਤਕ ਹੋਇਆ ਕਰੋ, ਕਿਉਂਕਿ ਸਾਨੂੰ ਰਾਜ ਗੁਰੂ ਰਾਮਦਾਸ ਮਹਾਰਾਜ ਨੇ ਤੇ ਅਕਾਲ ਤਖਤ ਸਾਹਿਬ ਨੇ ਦੇਣਾ ਹੈ।
ਆਖਰੀ ਸਵਾਲ ਆ ਬਾਈ, ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਏਕਤਾ ਮਤੇ ਨੂੰ ਲੈ ਕੇ, ਪਰ ਅਜਿਹਾ ਸਮਾਂ ਲੱਗਦਾ ਨਹੀਂ ਹੈਗਾ ਕਿ ਮੀਟਿੰਗਾਂ ਕਰਕੇ ਤੁਹਾਨੂੰ ਬੁਲਾਉਣ ਦੀ ਜ਼ਰੂਰਤ ਆ, ਕਿਉਂਕਿ ਜਿਹੜਾ ਮੋਰਚਾ ਜਾਂ ਏਕਾ ਕਰਕੇ ਹੀ ਇਹ ਜਿੱਤ ਜਿੱਤੀ ਜਾ ਰਹੀ ਹੈ।
ਦੇਖੋ ਬਾਈ, ਪਤਾ ਕੀ ਹੈ, ਅਸੀਂ ਚਾਹੁੰਦੇ ਹਾਂ ਵੀ ਇਹ ਇਕੱਠੇ ਹੋ ਜਾਣ ਸਾਰੇ ਦੇ ਸਾਰੇ, ਕਿਉਂਕਿ ਜੁੜੇ ਹੋਏ ਨੇ ਲੋਕ, ਹੈ ਨਾ, ਉਹਨਾਂ ਨਾਲ ਵੀ ਜੁੜੇ ਹੋਏ ਨੇ, ਹੈ ਨਾ, ਇੱਧਰ ਵੀ ਸਾਰੇ ਜਥੇਬੰਦੀਆਂ ਨਾਲ ਜੁੜੇ ਹੋਏ ਨੇ। ਅਸੀਂ ਤਾਂ ਪੋਜ਼ੀਟਿਵ ਹੀ ਕਹਿਣਾ ਚਾਹੁੰਦੇ ਹਾਂ ਵੀ ਭਾਈ ਏਕਾ ਕਰਕੇ ਇਸ ਲੜਾਈ ਨੂੰ ਇਕੱਠੇ ਹੋ ਕੇ ਲੜੋ, ਹੈ ਨਾ। ਘਰੇ ਬਹਿ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ, ਲੜਾਈ ਲੜਨ ਦਾ ਰਾਹ ਆ ਸੜਕਾਂ ਦੇ, ਹੈ ਨਾ। ਲੜਾਈ ਸੈਂਟਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੜੀ ਜਾਣੀ ਹੈ, ਹੈ ਨਾ, ਠੀਕ ਹੈ। ਤੇ ਇਕੱਠੇ ਹੋ ਕੇ ਲੜ ਲਓਗੇ ਭਾਈ, ਵਧੀਆ ਰਹਿ ਜਾਓਗੇ, ਹੈ ਨਾ, ਠੀਕ ਹੈ। ਇਸ ਕੌਮ ਦਾ ਭਲਾ ਹੋ ਜਾਊਗਾ, ਖੇਤੀ ਦਾ ਭਲਾ ਹੋ ਜਾਊਗਾ ਨਾ। ਅਸੀਂ ਤਾਂ ਤੁਹਾਡੇ ਰਾਹੀਂ ਵੀ ਬੇਨਤੀ, ਜਾਂ ਕੋਈ ਲੀਡਰ ਸੁਣਦਾ ਭਾਈ, ਹੱਥ ਜੋੜ ਕੇ ਬੇਨਤੀ ਹੈ, ਇਕੱਠੇ ਹੋ ਜਾਓ ਸਾਰੇ।
ਜੀ ਜੀ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਬਿਲਕੁਲ, ਤਾਂ ਵਾਟਰ ਕੈਨਨ ਵਾਲਾ ਨੌਜਵਾਨ ਸੀ ਜਿਹੜਾ, ਤਾਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਇਕੱਠ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੰਨਾ ਵੱਡਾ ਇਕੱਠ ਆ। ਤਾਂ ਵਾਕਿਆ ਹੀ ਜਿਹੜੀਆਂ ਨੇ, ਵਾਕਿਆ ਹੀ ਜਿਹੜੀ ਲੜਾਈ ਜਿਹੜੀ ਲੜੀ ਜਾਂਦੀ ਆ, ਉਹ ਲੜਾਈ ਜਿਹੜੀ ਆ ਇਸ ਤਰੀਕੇ ਦੇ ਨਾਲ ਲੜੀ ਜਾਂਦੀ ਆ। ਤਾਂ ਇਕੱਲੇ ਗੱਲਬਾਤ ਕਰਨ ਦੇ ਲਈ ਇੱਥੇ ਵਾਟਰ ਕੈਨਨ ਵਾਲਾ ਨਵਦੀਪ ਮੌਜੂਦ ਆ। ਬਾਈ ਜੀ, ਇੱਕ ਸਾਲ ਹੋ ਗਿਆ, ਕੀ ਲੱਗਦਾ ਕਿ ਸਰਕਾਰ ਹੋਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਆ? ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਕਿੰਨੇ ਮਰਨ ਕਰਾਰੇ ਬੈਠੇ ਨੇ?
ਸ਼ਰਮ ਨਹੀਂ ਹੈਗੀ ਬਾਬਾ ਜੀ ਸਰਕਾਰ ਨੂੰ, ਹੈ ਨਾ, ਵੀ ਇੱਕ ਸਾਲ ਤੋਂ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਰੁਲ ਰਿਹਾ, ਹੈ ਨਾ। ਵੀ ਯਾਰ ਗੱਲਬਾਤ ਕਰਕੇ ਮਸਲਿਆਂ ਨੂੰ ਹੱਲ ਕਰੋ, ਹੈ ਨਾ। ਪਰ ਕੱਲ ਦੀ ਮੀਟਿੰਗ, ਉਹ ਮੀਟਿੰਗ ਵੀ ਜਦੋਂ ਡੱਲੇਵਾਲ ਸਾਹਿਬ ਨੂੰ ਮੈਂ ਕਿਹਾ 3 ਮਹੀਨੇ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਹੈ ਨਾ, ਫੇਰ ਜਮਾ ਆ ਕੇ ਉਹਨਾਂ ਨੇ ਇੱਕ ਗੱਲਬਾਤ ਦਾ ਸੱਦਾ ਭੇਜਿਆ, ਹੈ ਨਾ। ਦੇਖਦੇ ਹਾਂ ਕੱਲ ਨੂੰ ਕੀ ਨਿਕਲਦਾ ਗੱਲਬਾਤ ਦੇ ਅੰਦਰ।
ਮੀਟਿੰਗ ਵੀ ਸ਼ਾਇਦ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨਾਂ ਸੀ, ਇਲੈਕਸ਼ਨਾਂ ਉਹਨਾਂ ਨੇ ਜਿੱਤਣੀਆਂ ਸੀ, ਜਿੱਤ ਵੀ ਗਏ, ਇਸ ਕਰਕੇ ਹੋ ਸਕਦਾ ਸੀ ਮੀਟਿੰਗ ਜਿਹੜੀ।
ਦੇਖੋ, ਇਲੈਕਸ਼ਨਾਂ ਤੋਂ ਤਾਂ ਬਾਬਾ ਜੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੱਤਣ ਉਹ, ਹੈ ਨਾ, ਪਹਿਲਾਂ ਹਰਿਆਣੇ 'ਚ ਵੀ ਜਿੱਤੇ ਨੇ। ਸਾਡਾ ਕੰਮ ਆ ਸੰਘਰਸ਼ ਕਰਨਾ, ਹੈ ਨਾ, ਠੀਕ ਹੈ, ਠੀਕ ਹੈ। ਜੇ ਉਹਨਾਂ ਨੇ ਇਲੈਕਸ਼ਨਾਂ ਕਰਕੇ ਸਾਨੂੰ ਦਿੱਤਾ ਸੀਗਾ ਉਹ, ਅਸੀਂ ਕਿਹੜਾ ਬਾਬਾ ਜੀ ਪਿੱਛੇ ਹਟ ਗਏ ਫਿਰ, ਹੈ ਨਾ? ਕਿਉਂਕਿ ਸਾਡੇ ਇਤਿਹਾਸ ਨੇ ਨਹੀਂ ਸਾਨੂੰ ਪਿੱਛੇ ਹਟਣਾ ਸਿਖਾਇਆ, ਹੈ ਨਾ, ਸਾਡੇ ਗੁਰੂਆਂ ਨੇ ਨਹੀਂ ਸਾਨੂੰ ਪਿੱਛੇ ਹਟਣਾ ਸਿਖਾਇਆ। ਸਾਡਾ ਕੰਮ ਆ ਸੰਘਰਸ਼ ਕਰਨਾ, ਹੈ ਨਾ, ਵੀ ਇਹ ਜਿਹੜੀ ਕਿਸਾਨੀ ਆ, ਇਹ ਖੇਤੀ ਆ, ਇਹ ਬਚੀ ਰਹੇ ਬਾਬੇ ਨਾਨਕ ਦੀ। ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਜਹਾਜ਼ ਆਇਆ ਅਮਰੀਕਾ ਤੋਂ, ਹੈ ਨਾ, ਆ ਕੇ ਆਪਣਾ ਅੰਮ੍ਰਿਤਸਰ ਉਤਰਿਆ, ਹੈ ਨਾ। ਸਾਂਭ ਲਿਆ ਬਾਈ ਕਿਸੇ ਨੇ? ਕੋਈ ਨਹੀਂ ਸਾਂਭਦਾ ਤੁਹਾਨੂੰ, ਹੈ ਨਾ। ਇਹ ਧਰਤੀ ਸਾਂਭੂਗੀ ਸਾਨੂੰ, ਠੀਕ ਹੈ। ਜੇ ਇਹ ਧਰਤੀ ਨੂੰ ਜੇ ਬਚਾਵਾਂਗੇ, ਲੜਾਂਗੇ ਇਹਦੇ ਪਿੱਛੇ, ਤਾਂ ਹੀ ਤਾਂ ਸਾਂਭੂਗੇ। ਸੰਘਰਸ਼ ਕਰਾਂਗੇ, ਖੇਤੀ ਨਾਲ ਜੁੜੇ ਰਹਾਂਗੇ, ਹੈ ਨਾ। ਤੇ ਬਾਈ ਸੰਘਰਸ਼ ਕਰਨਾ ਸਭ ਦਾ ਫਰਜ਼ ਆ, ਸੰਘਰਸ਼ ਕਰਦੇ ਰਹੋ। ਅਕਾਲ ਪੁਰਖ ਨੇ ਬਾਬਾ ਜੀ, ਇਹ ਬੰਦਿਆਂ ਦੇ ਵੱਸ ਦੇ ਨਹੀਂ ਹੈਗੇ ਅੰਦੋਲਨ ਚਲਾਉਣੇ, ਇਹ ਵਾਹਿਗੁਰੂ ਨੇ ਚਲਾਏ ਹੋਏ ਨੇ, ਅਕਾਲ ਪੁਰਖ ਨੇ ਚਲਾਏ ਹੋਏ ਨੇ, ਹੈ ਨਾ। ਵੀ ਉਹਨੇ ਆਪਣੇ ਆਪ ਨਿਬੇੜਾ ਕਰ ਦੇਣਾ, ਬਸ ਤੁਸੀਂ ਸੰਘਰਸ਼ ਕਰਦੇ ਰਹੋ, ਠੀਕ ਹੈ ਨਾ, ਲੜਦੇ ਰਹੋ।
ਇੱਕ ਪਾਸੇ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਅਮਰੀਕਾ ਤੋਂ ਜਿਹੜੇ ਨੌਜਵਾਨ ਡਿਪੋਰਟ ਹੋਏ ਨੇ, 33 ਹਰਿਆਣਾ ਦੇ ਨੇ, ਪੰਜਾਬ ਦੇ 30 ਨੇ, ਗੁਜਰਾਤ ਦੇ 33 ਨੇ, ਮਹਾਰਾਸ਼ਟਰ ਦੇ, ਯੂਪੀ ਦੇ, ਪਰ ਉਹਦੇ ਪਿੱਛੇ ਤੁਹਾਨੂੰ ਲੱਗਦਾ ਕਿਉਂਕਿ ਅਮਰੀਕਾ ਨੂੰ ਜਿਹੜਾ ਜਹਾਜ਼ ਜਾਂਦਾ, ਜਦੋਂ ਵੀ ਫਲਾਈਟ ਜਾਂਦਾ ਕੋਈ, ਤਾਂ ਉਹ ਅੰਮ੍ਰਿਤਸਰ ਤੋਂ ਨਹੀਂ ਜਾਂਦੀ ਫਲਾਈਟ, ਦਿੱਲੀ ਤੋਂ ਜਾਂਦੀ ਹੈ, ਪਰ ਉਤਾਰੇ ਨੇ ਉਹ ਪੰਜਾਬ ਦੇ ਵਿੱਚ ਆ।
ਗੱਲ ਬਾਈ ਹੁਣ ਪੰਜਾਬ ਡਾਊਨ ਨਹੀਂ ਕਰਨਾ ਇਹਨਾਂ ਨੇ। ਇਹਨਾਂ ਦੇ ਜਿਹੜਾ ਹਿੰਦੂ ਰਾਸ਼ਟਰ ਦਾ ਸੁਪਨਾ ਦੇਖਦੇ ਨੇ ਇਹ, ਉਹਦੇ 'ਚ ਅੜਿੱਕਾ ਕੌਣ ਪਾਉਂਦਾ ਆ? ਪੰਜਾਬ ਪਾਉਂਦਾ, ਹੈ ਨਾ। ਇਹ ਲੜਦੇ ਲੋਕ ਪਾਉਂਦੇ ਨੇ, ਹੈ ਨਾ, ਠੀਕ ਹੈ ਨਾ। ਸਾਨੂੰ ਮੁਬਾਰਕ ਆ ਤੁਹਾਨੂੰ, ਤੁਹਾਡਾ ਰਾਸ਼ਟਰ ਮੁਬਾਰਕ ਹੈ ਨਾ, ਠੀਕ ਹੈ ਨਾ। ਪਰ ਭਾਈ ਜਦੋਂ ਤੱਕ ਇਹ ਲੋਕ ਨੇ, ਇਹਨਾਂ ਲੋਕਾਂ ਨੇ 93% ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਹੈ ਨਾ, ਠੀਕ ਹੈ ਨਾ। ਇਹ ਇਸ ਦੇਸ਼ ਦੇ ਉੱਤੇ ਹੱਕ ਜਤਾਉਂਦੇ।